ਇਹ ਦੇਖੋ ਫੈਕਟਰੀ ਦੀ ਹਾਲਾਤ ਬਹੁਤ ਮਾੜੇ ਨੇ ਬੜਾ ਖਸਤਾ ਹਾਲਤ ਦੇ ਵਿੱਚ ਹੈ ਤੇ ਆ ਤੁਸੀਂ ਦੇਖੀ ਨਾ ਟੀਨ ਜਿਹੜੇ ਨੇ 170 ਟੀਨ ਖਾਲੀ ਪਏ ਨੇ ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹਨਾਂ ਨੇ ਕਿੰਨਾ ਦੇਸੀ ਕੀ ਬਣਾ ਕੇ ਬਾਹਰ ਵੇਚੇ ਹੋਏਗਾ ਇਹਦੇ ਵਿੱਚ ਕੁਝ ਨਹੀਂ ਹੈ ਪੂਰੀ ਡਸਟ ਹੈ ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ ਹਣੇ ਆ ਦੇਖੋ ਇਹ ਸਾਰੇ ਖਾਲੀ ਟੀਨ ਕੀ ਦੇ ਪਏ ਨੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ ਆ ਸੋਇਬੀਨੋ ਆਇਲ ਦਾ ਅਬਨਸਪਤੀ ਦਾ ਇਹ ਸਾਰੇ ਘੀ ਇਹਦੇ ਯੂਜ਼ ਕੀਤੇ ਹੋਏ ਆ ਜਿਹੜਾ ਇਹ ਕੈਮੀਕਲ ਹੈ ਇਹਨੂੰ ਅਜੇ ਸੈਂਟ ਦੇਸੀ ਕੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ ਇਹ ਇੰਨਾ ਜਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਕੀ ਦੀ ਜਾਂਦੀ ਨਹੀਂ ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜਿਆਦਾ ਸਿਹਤ ਲਈ ਖਾਨੀਕਾਰਕ ਹੈ ਆ ਗਿਆ ਹਲੋ ਠੀਕ ਹੈ ਠੀਕ ਹੈ ਜੀ ਹਾਂ ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ ਹਾਂਜੀ ਹਾਂਜੀ ਮਾਲਕ ਹੀ ਕਰ ਰਿਹਾ ਹੁਣ ਮਾਲਕ ਕਹਿੰਦਾ ਮੈਂ ਆ ਰਿਹਾ ਹੀ ਬਾਹਰ ਗਿਆ ਹੋਇਆ ਹੀ ਨਹੀਂ ਤੁਸੀਂ ਫਿਰ ਇਹ ਕੀ ਫਲੇਵਰ ਮਿਲਾ ਮਿਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਫਾਈਨਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾਗਾ ਬੋਈ ਹੁਣ ਮੰਨ ਕੇ ਚਲੋ ਇਸੀ ਜੋਤਾ ਵਾਸਤੇ ਕਿਉਂ ਨਹੀਂ ਇਹਦੇ ਵਿੱਚ ਜੋਤਾ ਵਾਸਤੇ ਕੀ ਹੈ ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਤੁਸੀਂ ਇੱਥੇ ਹਾਂਜੀ ਖਾਣੇ ਹੋ ਤੁਸੀਂ ਇਹ ਆਪ ਖਾਣੇ ਹੋ ਨਾ ਪਰ ਫੈਂਟ ਬੱਤ ਇਹ ਨਹੀਂ ਖਾਂਦੇ ਤੁਸੀਂ ਹਾਂਜੀ ਲੋਕਾਂ ਨੂੰ ਖੁਲਾ ਰਹੇ ਹੋ ਨਹੀਂ ਇਹ ਤਾਂ ਜਿਵੇਂ ਸਾਨੂੰ ਕਹਿਣ ਦੇ ਜੁੱਤਾਂ ਵਾਲਾ ਚਲੋ ਕੋਈ ਨਹੀਂ ਜਦੋਂ ਤੁਹਾਡੀ ਮਾਲਕਾ ਹੈ ਨਾ ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ ਹਾਂਜੀ ਹਾਂਜੀ ਮੈਂ ਤੁਹਾਨੂੰ ਗੱਲ ਕਰਾਉਂਗਾ ਜੀ ਕੋਈ ਸਹੀ ਹਾਂ ਇਹ ਬੰਦ ਕਰੋ ਇਹ ਸਾਰਾ ਕੁਝ ਠੀਕ ਹੈ पैकिंग खाली दिखता जा रहा था मतलब प्रक्रिया में लग गया मुझे डिब्बे में खाली भी पैकिंग है बस ये सारी मिली कुत्ते अंदर लोड किया है इधर अंदर क्यों आदमी बैठे हैं इधर गया बंदी करना पता है क्या बुकना बिल तो मारूंगा सर हां ਉਹ ਉਹ ਜਿਹੜੇ ਖਾਦੇ ਤੇ ਪੈਣ ਨਾਲ ਉਹ ਵੀ ਉੰਤਰੀ ਰੱਖ ਜਾਂਦੇ ਸਾਡੇ ਤੇ ਚੱਕ ਸਾਡੇ ਇਹਦੇ ਸਿਰਦੇ ਪਹਿਲਾਂ ਮੈਂ ਉਹਨਾਂ ਨੂੰ ਪਹਿਲਾਂ ਉਹ ਲੜੀ ਨੂੰ ਪੈਰੋਂ ਡੱਬੇ ਖੜਦੂ ਹੱਥ ਕਰ ਲੈਣਾ ਤੇ ਆ ਵੀ ਇੱਕ ਉਹ ਜਿਹੜੇ ਜੀਸੇ ਸਾਰੇ ਤੋਂ ਪਰਲੇ ਨਹੀਂ ਸੀ ਕਰਦਾ ਇਹ ਪਹਿਲਾ ਸਟੇਜ ਰਾਈਟ ਹੈ ਸਰ ਨੇ ਕਿ ਪੂਰਾ ਜਿਹੜਾ ਬੁੱਕ ਕਰਿਆ ਉਹ ਪਾਰਾ ਜਿਹੜਾ ਬਣਾਉਂਦੇ ਨੇ ਤਿੰਨ ਆਪੋ ਤਕਾਰਾਂ ਦੇ ਕਿੱਥੇ ਕਿੱਥੇ ਕਿਹੜੀ ਪੈਗੀ ਪਾ ਕੇ ਨਾ ਨਹੀਂ ਪੂਰਾ ਆ ਇੱਥੇ ਉਹ ਨਹੀਂ ਨਹੀਂ ਉਹ ਉਹ ਤੋਂ ਆਉਂਦਾ ਹੁੰਦਾ ਨਾ ਚੱਪੜਾਂ ਚਪਲਾਈਆਂ ਖੋਗੜਾ ਟਿਕਾਣਾ ਪੈਣਾ ਤਾਲ ਤੂੰ ਹੁੰਦਾ ਫੋਟੋ ਫਿਰ ਰੋਟੀ ਖਾ ਲਈ ਹਾਂ ਰੋਟੀ ਤੇ ਜੇ ਖਾਵਾਂਗੇ ਹਾਂ ਪਹਿਲਾਂ ਰੋਟੀ ਖਾਓ ਸਰ ਫਿਰ ਜਾ ਕੇ ਲੈ ਲਾਂਗੇ ਹਾਂ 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 ਰੋਟੀ ਵੀ ਖਾਣ ਨੂੰ ਛੱਡ ਜਾ ਘੰਟੇ ਹੋ ਗਏ 4 ਘੰਟੇ ਹੋ ਗਏ ਠੀਕ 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 ਪਾਣੀ ਲਾ ਲਾ ਪਾਣੀ ਦੇ ਆ ਕੇ ਨਹੀਂ ਬੈਠੀ ਮੈਂ ਕਿਹਾ ਵੀ ਸ਼ੇਰੀ ਆ ਕੇ ਮੈਨੂੰ ਤੁਸੀਂ ਮੱਥਾ ਟੇਕਦੇ ਹੋ ਉਹਨੂੰ ਆਪ ਤੁਸੀਂ ਕਹਿੰਦੇ ਵਧੀਆ ਤੇ ਬਾਬੇ ਨੂੰ ਤੁਸੀਂ ਦਿਨੇ ਜੋਤਾਂ ਵਾਲਾ ਜੇ ਦੇਖੋ ਲੋਕ ਮਾਰਦੇ ਕਿ ਸਸਤਾ ਨੇ ਕਿ ਸਸਤਾ ਇਹ ਦੇ ਆਪਾਂ ਬ੍ਰੇਕਿੰਗ ਕਰਨੀ ਆ ਦੇਖ ਕਿ ਹੋਰ ਰਹੀ ਆ ਬਹੁਤ ਹੀ ਜ਼ਿਆਦਾ ਤੁਹਾਡਾ ਨਾਮ ਅਤੇ ਡੈਸੀਗਨੇਸ਼ਨ ਮੈਂ ਡਾਕਟਰ ਬਲਜੀਤ ਸਿੰਘ ਡੀ ਐਚਓ ਸੰਗਰੂਰ ਸਰ ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਹੈ ਤੇ ਕੀ ਕੁਝ ਬਰਮਤ ਹੋਇਆ ਆ ਸਾਡੇ ਨੂੰ ਗੁਪਤ ਸੂਚਨਾ ਮਿਲੀ ਸੀ ਪਹਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆਰਡ ਦੇ ਵਿੱਚ ਨਕਲੀ ਦੇਸੀ ਕੀ ਦਾ ਧੰਦਾ ਚੱਲ ਰਿਹਾ ਤੇ ਸਰ ਕੀ ਕੁਝ ਬਰਾਮਦ ਹੋਇਆ ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਹਾਂ ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਕੀ ਬਰਾਮਦ ਹੋਇਆ ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ ਤੇ ਸੈਂਪਲ ਪਰ ਲਈ ਨੇ ਸਰ ਹਾਂ 6 ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ ਪਰ ਕਿਸ ਤਰ੍ਹਾਂ ਦੇਖਦੇ ਹਾਂ ਕਿ ਜਿਹੜਾ ਇਹ ਇਹ ਫਲੇਵਰ ਵਗੈਰਾ ਬਣਾਉਂਦੇ ਨੇ ਕਿੰਨਾ ਕਿਤੇ ਸੇਫ ਨਾ ਖਲਵਾੜ ਵੀ ਕੀਤਾ ਜਾ ਰਿਹਾ ਹੈ ਹਾਂ ਬਿਲਕੁਲ ਇਹ ਸੇਫ ਲਈ ਕੋਈ ਅੱਛਾ ਗਲਤ ਹੈ ਨਹੀਂ ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ ਸਰ ਫੈਕਟਰੀ ਦਾ ਓਨਰ ਫੈਕਟਰੀ ਦੇ ਓਨਰ ਦਾ ਨਾਮ ਹੈ ਜਿੰਮੀ ਗਰਗ ਹਮਨਸ਼ਾ ਤੋਂ ਹੈ ਬਾਰ-ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆ ਜੀ ਉਹ ਦੇਖ ਲਓ ਨੇਮ ਹੈ ਸਰ ਮੈਂ ਚਰਨਜੀਤ ਸਿੰਘ ਫੂਡ ਸੇਫਟੀ ਅਫਸਰ ਸੰਗਰੂਰ ਕੀ ਕਿਥੋਂ ਕੀ ਰੇਡ ਕੀ ਮਸਲਾ ਹੈਗਾ ਸੀ ਇੱਥੇ ਤੁਸੀਂ ਸਰ ਅੱਜ ਅਸੀਂ ਇੱਥੇ ਭਵਾਨੀਗੜ੍ਹ ਵੇਖ ਕੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ ਨਾਬਰ ਰੋਡ ਤੇ ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ ਕਾਫੀ ਦਿਨਾਂ ਤੋਂ ਅਸੀਂ ਇਹਦੀ ਰੈਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਕੀ ਅਤੇ ਜਿਵੇਂ ਰਿਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ ਉਦੇ ਅਸੀਂ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ ਅਸੀਂ ਇਸ ਜੁੰਟ ਨੂੰ ਸੀਲ ਕਰਕੇ ਜਾਵਾਂਗੇ ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ ਕੀ ਜੁੰਟ ਇਸੇ ਕਮਰੇ ਨੂੰ ਸੀਲ ਕੀਤਾ ਜੋ ਆ ਪੂਰੀ ਫੈਕਟਰੀ ਨਹੀਂ ਸਰ ਉਹ ਸਰਫ ਦਾ ਲੱਗ ਕਾਰੋਬਾਰ ਹੈ ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਕਿ ਉਹ ਬਣਾਉਣ ਦਾ ਕੰਮ ਸੀ ਤੇ ਅਸੀਂ ਇਸ ਕਮਰੇ ਨੂੰ ਹੀ ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ ਸਰ ਇਹ ਤਾਂ ਸਰਫ ਦੀ ਆਰਚ ਤਾਂ ਉਹ ਬਣਾ ਸਕਦਾ ਬੰਦਾ ਨਹੀਂ ਬਿਲਕੁਲ ਗਲਤ ਹੈ ਸਰ ਸਰਫ ਦੀ ਫੈਕਟਰੀ 'ਚ ਹੀ ਗਲਤ ਹੈ ਇਸ ਤਰ੍ਹਾਂ ਦਾ ਕਿਉਂ ਬਣਾਉਣਾ ਇਹ ਦੋ ਨੰਬਰ ਦੇ ਵਿੱਚ ਇਨਾ ਕੋਈ ਫੂਡ ਲਾਇਸੈਂਸ ਹੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ ਬਟ ਅਸੀਂ ਜ਼ਿੰਮੇਵਾਰਕ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ ਪਰਸੋ ਤੁਹਾਨੂੰ ਸੇਫ ਫੂਡ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਿਆ ਸਾਰੇ ਪੁਲਿਸ ਨੂੰ ਸਰ ਮੇਰੇ ਨਾਲ ਡੈਜਿਗਨੇਟਿਡ ਆਫੀਸਰ ਨੇ ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ